ਚਾਰ ਲੱਖ ਪੰਜਾਹ ਹਜ਼ਾਰ ਰੁਪਏ ਤੁਸੀਂ ਮਹੀਨੇ ਦੇ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ Amazon ਤੋਂ ਵੀ ਤੁਸੀਂ ਕਮਾਈ ਕਰਦੇ ਪਏ ਹੋ, ਸਪਾਂਸਰਸ਼ਿਪ ਤੋਂ ਵੀ ਕਮਾਈ ਕਰਦੇ ਪਏ ਹੋ, Instagram ਤੋਂ ਵੀ, Facebook ਤੋਂ ਵੀ, YouTube ਤੋਂ ਵੀ ਕਮਾਈ ਕਰਦੇ ਪਏ ਹੋ। ਚਾਲੀ ਹਜ਼ਾਰ ਰੁਪਇਆ ਤੁਹਾਡਾ ਮਹੀਨੇ ਦਾ ਕਿਤੇ ਨਹੀਂ ਗਿਆ ਹੈਗਾ, ਇਹ ਤਾਂ ਜਮੀ ਘੱਟ ਲਾਇਆ ਵਾ। ਚੌਥੀ ਜਿਹੜੀ ਕਮਾਈ ਤੁਹਾਨੂੰ ਹੋਣੀ ਆ, ਸਭ ਤੋਂ ਵਧੀਆ ਕਮਾਈ ਹੋਣੀ ਆ, ਚੌਥੀ ਜਿਹੜੀ ਤੁਹਾਨੂੰ ਕਮਾਈ ਹੋਣੀ ਆ ਸਪਾਂਸਰਸ਼ਿਪ ਦੀ। ਸੌ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਕਿਤਾਬ ਦਾ ਰੇਟ ਆ। ਤੁਸੀਂ ਇੱਕ ਕਿਤਾਬ ਲਿਆਓ, ਉਹਦੇ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ, ਇੱਕ ਲੱਖ ਰੁਪਏ, ਦੋ ਲੱਖ ਰੁਪਏ ਹੁੰਦੇ ਨੇ ਸਪਾਂਸਰਸ਼ਿਪ ਦੇ। ਅਗਰ ਦੇਖੋ ਜੋ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਹੋਣਾ ਉਹ ਤਾਂ ਹੋ ਜਾਣਾ ਵਾ, ਫਿਰ ਤੁਹਾਨੂੰ ਚਿੰਤਾ ਕਰਨ ਦਾ ਕੀ ਫਾਇਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ, ਵੀਡੀਓ ਬਣਾਉਣਾ ਸ਼ੁਰੂ ਕਰ ਦਿੰਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੀ ਬਹੁਤ ਹੀ ਵਧੀਆ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ ਤੇ ਉਹ ਵੀ ਤੁਸੀਂ ਬਹੁਤ ਹੀ ਜਲਦੀ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ। ਜੇ ਆਪਾਂ ਮੰਨ ਕੇ ਚੱਲੀਏ ਵੀ ਤੁਸੀਂ ਮਹੀਨੇ ਦੀ ਕਿੰਨੀ ਕੁ ਅਰਨਿੰਗ ਕਰ ਸਕਦੇ ਆ, ਤਾਂ ਆਪਾਂ ਘੱਟ ਤੋਂ ਘੱਟ ਮੰਨ ਕੇ ਚੱਲੀਏ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਮਹੀਨਾ ਤੁਸੀਂ ਕਰ ਸਕਦੇ ਹੋ। ਜੇ ਆਪਾਂ ਵੱਧ ਤੋਂ ਵੱਧ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਤੁਸੀਂ ਤਿੰਨ ਚਾਰ ਲੱਖ ਰੁਪਇਆ ਨੋਰਮਲੀ ਤੁਸੀਂ ਇੱਕ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਕਿੰਨੀ ਮਿਹਨਤ ਕਰਦੇ ਹੋ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ ਕਿ ਤੁਸੀਂ ਉਹ ਕੰਮ ਨੂੰ ਤੁਸੀਂ ਕਿਵੇਂ ਕਰ ਸਕਦੇ ਹੋ ਜੀ। ਅਗਰ ਤੁਸੀਂ ਗੌਰਮੈਂਟ ਜੋਬ ਕਰਦੇ ਹੋ ਜਾਂ ਫਿਰ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ ਤੁਸੀਂ, ਜਾਂ ਫਿਰ ਤੁਸੀਂ ਸਟੂਡੈਂਟ ਹੋ, ਤਾਂ ਇਹ ਕੰਮ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਵਾ। ਇਹਦੇ ਵਿੱਚ ਕੁਝ ਵੀ ਨਹੀਂ ਕਰਨਾ ਹੈਗਾ, ਬਹੁਤ ਹੀ ਸੌਖਾ ਤੇ ਆਸਾਨ ਕੰਮ ਆ ਜੀ। ਕਈ ਭੈਣ ਭਰਾ ਮੇਰੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਮੈਨੂੰ WhatsApp ਦੇ ਉੱਤੇ ਮੈਸੇਜ ਵੀ ਆਉਂਦੇ ਨੇ, ਵੀਡੀਓ ਦੇ ਥੱਲੇ ਕਮੈਂਟ ਵੀ ਆਉਂਦੇ ਨੇ, Instagram ਤੇ ਵੀ ਉਹ ਮੈਨੂੰ ਮੈਸੇਜ ਕਰਦੇ ਨੇ। ਉਹ ਕਹਿੰਦੇ ਕਿ ਵੀਰ ਜੀ ਸਾਨੂੰ ਸੌਖੇ ਤੋਂ ਸੌਖਾ ਤਰੀਕਾ ਦੱਸੋ ਵੀ ਅਸੀਂ ਸੌਖੇ ਤੋਂ ਸੌਖਾ ਤਰੀਕੇ ਨਾਲ ਅਸੀਂ ਕੰਮ ਕਰੀਏ ਤੇ ਜਿਹਦੇ ਨਾਲ ਸਾਨੂੰ ਵਧੀਆ ਅਸੀਂ ਅਰਨਿੰਗ ਕਰ ਸਕੀਏ। ਅਗਰ ਤੁਸੀਂ ਸਟੂਡੈਂਟ ਹੈਗੇ ਹੋ ਫਿਰ ਤਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਇਹ ਕੰਮ ਆ। ਅਗਰ ਤੁਸੀਂ ਹਾਊਸ ਵਾਈਫ ਹੋ ਤਾਂ ਵੀ ਤੁਹਾਡੇ ਲਈ ਇਹ ਬਹੁਤ ਵਧੀਆ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਟੀਚਰ ਵਾ, ਉਹਦੇ ਲਈ ਤਾਂ ਬਹੁਤ ਹੀ ਜ਼ਿਆਦਾ ਵਧੀਆ ਵਾ, ਕਿਉਂਕਿ ਜਿਹੜਾ ਟੀਚਰ ਹੁੰਦਾ ਵਾ ਉਹਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਹੁੰਦਾ ਵਾ, ਕਿਉਂਕਿ ਉਹਦੇ ਹੀ ਰਿਲੇਟਡ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹਾਂ। ਦੇਖੋ ਤੁਸੀਂ ਕਿਵੇਂ ਕੀ ਕੰਮ ਕਰਨਾ ਵਾ, ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਸਿਰਫ ਬਾਜ਼ਾਰ ਦੇ ਵਿੱਚੋਂ ਨਾ ਮੈਂ ਤੁਹਾਨੂੰ ਚਾਰ ਪੰਜ ਦੱਸਾਂਗਾ ਇਹੋ ਜਿਹੀਆਂ ਕਿਤਾਬਾਂ ਦੇ ਬਾਰੇ। ਤੁਸੀਂ ਉਹ ਚਾਰ ਪੰਜ ਕਿਤਾਬਾਂ ਲਿਆਉਣੀਆਂ ਨੇ, ਤੁਸੀਂ ਉਹ ਕਿਤਾਬਾਂ ਨੂੰ ਤੁਸੀਂ ਚੈਪਟਰ ਵਾਈਜ਼ ਪੜ੍ਹਨਾ ਵਾ। ਚੈਪਟਰ ਵਾਈਜ਼ ਪੜ੍ਹ ਕੇ ਤੁਸੀਂ ਉਹ ਕਿਤਾਬਾਂ ਦਾ ਮਤਲਬ ਵੀ ਤੁਸੀਂ ਪੂਰਾ ਨਿਚੋੜ ਕੱਢ ਕੇ, ਮੰਨ ਕੇ ਚੱਲੋ ਤੁਸੀਂ ਇੱਕ ਚੈਪਟਰ ਪੜ੍ਹ ਲਿਆ, ਇੱਕ ਚੈਪਟਰ ਨੂੰ ਪੜ੍ਹ ਪੜ੍ਹਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਉਹਦਾ ਪੂਰਾ ਨਿਚੋੜ ਕੱਢ ਕੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੱਸਣਾ ਵਾ। ਇਹਦੇ ਵਿੱਚ ਦੇਖੋ ਤੁਸੀਂ ਆਪਣਾ ਫੇਸ ਵੀ ਲਿਆ ਸਕਦੇ ਹੋ, ਅਗਰ ਤੁਸੀਂ ਕਹਿੰਦੇ ਵੀ ਅਸੀਂ ਆਪਣਾ ਫੇਸ ਨਹੀਂ ਲਿਆਉਣਾ ਚਾਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੀ ਵੋਇਸ ਦੇ ਦੇਣੀ ਆ, ਤੁਸੀਂ ਕਿਵੇਂ ਵੀਡੀਓ ਰਿਕਾਰਡ ਕਰਨੀ ਆ, ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ, ਕਿਵੇਂ ਉਹਦਾ ਨਿਚੋੜ ਕੱਢਣਾ ਵਾ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ। ਸੋ ਇਸ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰੋ ਤੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹੁਣ ਤੁਸੀਂ ਕੀ ਕਰਨਾ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਬਾਜ਼ਾਰ ਦੇ ਵਿੱਚੋਂ ਮੋਟੀਵੇਸ਼ਨਲ ਹੋ ਗਈਆਂ, ਜਾਂ ਫਿਰ ਹੋ ਗਈਆਂ ਸਟੋਰੀ ਵਾਲੀਆਂ, ਜਿਨ੍ਹਾਂ ਦੇ ਵਿੱਚ ਕੋਈ ਨੌਲੇਜ ਦਿੱਤੀ ਹੋਵੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਮਤਲਬ ਕਿਸੇ ਨੂੰ ਗਾਈਡ ਕਰਨ ਬਾਰੇ ਕੁਛ ਦੱਸਿਆ ਹੋਵੇ, ਤੁਸੀਂ ਉਹ ਕਿਤਾਬਾਂ ਤੁਸੀਂ ਬਾਏ ਕਰ ਲੈਣੀਆਂ। ਜਿਵੇਂ ਕਿ ਮੈਂ ਇੱਥੇ ਲਿਖਿਆ ਹੀ ਹੋਇਆ ਵਾ, ਕਿਤਾਬਾਂ ਪੜ੍ਹੋ ਤੇ ਪੈਸਾ ਕਮਾਓ। ਬਸ ਤੁਸੀਂ ਉਹੀ ਕਿਤਾਬਾਂ ਪੜ੍ਹ ਕੇ ਤੁਸੀਂ ਲੋਕਾਂ ਨੂੰ ਉਹਦੇ ਰਿਵਿਊ ਦੇਣਾ ਵਾ। ਜਿਵੇਂ ਮੈਂ ਤੁਹਾਨੂੰ ਤਿੰਨ ਚਾਰ ਕਿਤਾਬਾਂ ਮੇਰੇ ਕੋਲ ਪਈਆਂ ਨੇ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਜਿਹੜੀ ਪਹਿਲੀ ਕਿਤਾਬ ਹੈਗੀ ਆ, ਇਹ ਹੈਗੀ ਅਮੀਰੀ ਦੀ ਚਾਬੀ, ਠੀਕ ਹੈ ਜੀ। ਤੇ ਜਿਹੜੀ ਦੂਜੀ ਕਿਤਾਬ ਆ ਮੇਰੇ ਕੋਲ, ਉਹ ਹੈਗੀ ਆ ਉੱਨਤੀ ਕਿਵੇਂ ਕਰੀਏ, ਕਿਉਂਕਿ ਮੈਂ ਵੀ ਬਹੁਤ ਸਾਰੀਆਂ ਕਿਤਾਬਾਂ ਪੜ੍ਹਦਾ ਰਹਿੰਦਾ ਵਾਂ, ਸੋ ਉਸ ਕਰਕੇ ਮੈਂ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ ਵਾਂ। ਸੋ ਆਹ ਦੇਖ ਲਓ, ਇਹ ਲਿਖਿਆ ਵਾ ਮੌਕਾ ਨਾ ਗਵਾਓ। ਹੁਣ ਤੁਸੀਂ ਕੀ ਕਰਨਾ ਵਾ, ਆਹ ਕਿਤਾਬ ਦੇਖੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਏਡੀ ਏਡੀਆਂ ਮੋਟੀਆਂ ਕਿਤਾਬਾਂ ਨੂੰ ਉਹ ਪੜ੍ਹ ਸਕੇ। ਹਰ ਇੱਕ ਕੋਈ ਬੰਦਾ ਸੁਣਨਾ ਪਸੰਦ ਕਰਦਾ ਵਾ। ਅਗਰ ਮੰਨ ਲਓ ਕੋਈ ਗੱਡੀ 'ਤੇ ਡਰਾਈਵਿੰਗ ਕਰਦਾ ਪਿਆ ਵਾ, ਤਾਂ ਉਹ ਕੀ ਕਰਦਾ, ਆਪਣੇ ਮੋਬਾਈਲ ਫੋਨ ਨੂੰ ਆਪਣੇ ਬਲੂਟੁੱਥ ਦੇ ਨਾਲ ਮਤਲਬ ਵੀ ਅਟੈਚ ਕਰ ਲੈਂਦਾ ਵਾ। ਅਟੈਚ ਕਰਨ ਤੋਂ ਬਾਅਦ ਉਹ ਸਿਰਫ ਸੁਣ ਹੀ ਜਾਂਦਾ ਵਾ, ਵੀਡੀਓ ਨਹੀਂ ਦੇਖਦਾ ਹੈਗਾ। ਉਸ ਤੋਂ ਬਾਅਦ ਕੁੱਕੂ ਐਫ ਐਮ ਵੀ ਹੈਗਾ ਵਾ, ਤੁਸੀਂ ਕੁੱਕੂ ਐਫ ਐਮ 'ਤੇ ਵੀ ਤੁਸੀਂ ਆਹ ਕਿਤਾਬ ਦਾ ਰਿਵਿਊ ਕਰਕੇ ਤੁਸੀਂ ਪਾ ਸਕਦੇ ਹੋ। ਉਹਦੇ 'ਤੇ ਵੀ ਬਹੁਤ ਹੀ ਜ਼ਿਆਦਾ ਆਡੀਅੰਸ ਆ ਜਿਹੜੀ ਉਹ ਜੁੜੀ ਹੋਈ ਆ। ਕੁੱਕੂ ਐਫ ਐਮ ਦਾ ਜਿਹੜਾ ਬਸ ਉਹ ਹੁੰਦਾ ਵਾ, ਸਬਸਕ੍ਰਿਪਸ਼ਨ ਲੈਣੀ ਪੈਂਦੀ ਆ, ਮੇਰੇ ਖਿਆਲ ਦੋ ਸੌ, ਤਿੰਨ ਸੌ ਜਾਂ ਸੌ ਰੁਪਏ ਦੀ ਹੁੰਦੀ ਆ, ਅਤੇ ਉਹ ਤੁਸੀਂ ਉਹਦੇ 'ਤੇ ਤੁਸੀਂ ਬਾਏ ਕਰਦੇ ਹੋ ਤਾਂ ਉਹ ਤੋਂ ਵੀ ਤੁਸੀਂ ਬਹੁਤ ਵਧੀਆ ਅਰਨਿੰਗ ਕਰ ਸਕਦੇ ਹੋ। YouTube ਤੋਂ ਵੀ ਅਰਨਿੰਗ ਕਰ ਸਕਦੇ ਹੋ, ਫੇਸਬੁੱਕ ਤੋਂ ਵੀ ਤੁਸੀਂ ਅਰਨਿੰਗ ਕਰ ਸਕਦੇ ਹੋ। ਹੁਣ ਜਿਵੇਂ ਮੰਨ ਕੇ ਚੱਲੀਏ, ਜੇ ਆਪਾਂ ਇਹਦੇ ਆਪਾਂ ਕਿਸੇ ਵੀ ਕਿਤਾਬ ਦਾ ਆਪਾਂ ਦੇਖ ਲਈਏ, ਜਿਵੇਂ ਕਿ ਆ ਮੇਰੇ ਕੋਲ ਆ ਅਮੀਰੀ ਦੀ ਚਾਬੀ ਆ ਨਾ, ਤੁਸੀਂ ਆਹ ਕਿਤਾਬ ਨੂੰ ਪੂਰਾ ਨਹੀਂ ਪੜ੍ਹਨਾ ਹੈਗਾ, ਤੁਸੀਂ ਇਹਦਾ ਨਿਚੋੜ ਕਿਵੇਂ ਕੱਢਣਾ ਵਾ। ਜਿਵੇਂ ਕਿ ਆਹ ਦੇਖ ਲਓ ਅਮੀਰੀ ਦੀ ਚਾਬੀ ਆ, ਤੁਸੀਂ ਕੀ ਕਰਨਾ ਵੀ ਇਹਦੇ ਜਿਹੜੇ ਆ ਪਹਿਲੇ ਚੈਪਟਰ ਨੂੰ ਤੁਸੀਂ ਪੜ੍ਹ ਲੈਣਾ, ਠੀਕ ਆ। ਤੁਸੀਂ ਪਹਿਲਾ ਜਿਹੜਾ ਇਹਦੇ ਵਿੱਚ ਚੈਪਟਰ ਆ, ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ ਵਿੱਚ ਤੁਸੀਂ ਪੂਰੇ ਚੈਪਟਰ ਨੂੰ ਪ੍ਰੋਪਰਲੀ ਤਰੀਕੇ ਨਾਲ ਪੜ੍ਹਨਾ, ਜਿਹਦੇ ਵਿੱਚ ਇਹਦੇ ਵਿੱਚ ਲਿਖਿਆ ਅਮੀਰੀ ਦਾ ਆਰੰਭ, ਠੀਕ ਆ। ਤੁਸੀਂ ਟਾਈਟਲ ਵੀ ਜਿਹੜਾ ਆਪਣੀ ਵੀਡੀਓ ਦਾ ਤੁਸੀਂ ਇਹ ਵੀ ਦੇ ਸਕਦੇ ਹੋ। ਤੁਸੀਂ ਅਮੀਰੀ ਦਾ ਆਰੰਭ ਆ ਜਿਹੜਾ ਆ ਤਿੰਨ ਚਾਰ ਪੇਜਾਂ ਦਾ ਵਾ ਬਸ। ਤੁਸੀਂ ਇਹ ਤਿੰਨ ਚਾਰ ਪੇਜਾਂ ਨੂੰ ਪੜ੍ਹ ਕੇ ਮੁੜ ਕੇ ਤੁਸੀਂ ਕੀ ਕਰਨਾ, ਤੁਸੀਂ ਕਾਪੀ ਪੈਨ ਲੈ ਕੇ ਇਹਦਾ ਜੋ ਵੀ ਇੱਕ ਪੇਜ ਦੇ ਵਿੱਚ ਮਤਲਬ ਵੀ ਜੋ ਵੀ ਲਿਖਿਆ ਹੋਇਆ, ਤੁਸੀਂ ਤੁਹਾਨੂੰ ਜੋ ਵੀ ਮੋਟਾ ਮੋਟਾ ਯਾਦ ਹੈਗਾ ਯਾਦ ਹੈਗਾ ਵਾ, ਵਧੀਆ ਵਧੀਆ ਗੱਲਾਂ ਨੇ, ਉਹ ਤੁਸੀਂ ਪ੍ਰੋਪਰਲੀ ਇੱਕ ਪੇਜ ਦੇ ਉੱਤੇ ਲਿਖ ਲੈਣੀਆਂ। ਲਿਖਣ ਤੋਂ ਬਾਅਦ ਤੁਸੀਂ ਉਹੀ ਰਿਪੀਟ ਕਰ ਦੇਣਾ। ਹੁਣ ਜੇ ਆਪਾਂ ਇਸੇ ਤਰ੍ਹਾਂ ਗੱਲ ਕਰੀਏ, ਮੌਕਾ ਨਾ ਗਵਾਓ ਕਿਤਾਬ ਆ ਇਹ ਮੇਰੇ ਕੋਲ, ਠੀਕ ਹੈ ਜੀ। ਇਹਦੇ ਵਿੱਚ ਵੀ ਦੇਖੋ ਬਹੁਤ ਸਾਰੇ ਮਤਲਬ ਇੱਦਾਂ ਦੇ ਵਧੀਆ ਪੁਆਇੰਟ ਹੈਗੇ ਨੇ ਜਿਹੜਾ ਲੋਕਾਂ ਦੀ ਜ਼ਿੰਦਗੀ ਬਦਲ ਸਕਦੇ ਨੇ। ਆਹ ਦੇਖ ਲਓ, ਜੇ ਆਪਾਂ ਇਹਨਾਂ ਦੀ ਗੱਲ ਕਰੀਏ ਵੀ ਇਹਦੇ ਵਿੱਚ ਜੇ ਆਪਾਂ ਤਤਕਾਰੇ ਦੇ ਵਿੱਚ ਜਾਈਏ, ਲੋਕ ਵਿਹਾਰ, ਚਿੰਤਾ ਨੂੰ ਛੱਡੋ ਸੁੱਖ ਨਾਲ ਜੀਓ, ਮੈਂ ਚਿੰਤਾ ਉੱਤੇ ਜਿੱਤ ਕਿਵੇਂ ਪਾਈ। ਅਗਰ ਤੁਸੀਂ ਇਹੀ ਟਾਈਟਲ ਦਓਗੇ ਨਾ ਤੁਸੀਂ ਆਪਣੀ ਵੀਡੀਓ ਤਾਂ ਲੋਕੀ ਬਹੁਤ ਜਲਦੀ ਦੇਖਣਗੇ ਤੁਹਾਡੀ ਵੀਡੀਓ। ਜੇ ਆਪਾਂ ਦੇਖੀਏ ਪਹਿਲੇ ਦੀ ਆਪਾਂ ਗੱਲ ਕਰ ਲਈ, ਆ ਦੇਖੋ ਇੱਥੇ ਲਿਖਿਆ ਮੌਕਾ ਨਾ ਗਵਾਓ। ਤੁਸੀਂ ਆਹ ਮੌਕਾ ਨਾ ਗਵਾਓ ਤੇ ਤੁਸੀਂ ਪੂਰਾ ਪੜ੍ਹ ਲੈਣਾ। ਪੂਰਾ ਪੜ੍ਹਨ ਤੋਂ ਬਾਅਦ ਤੁਸੀਂ ਇਹਦਾ ਨਿਚੋੜ ਕੱਢ ਲੈਣਾ। ਜਿਵੇਂ ਮੈਂ ਹੁਣ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦਾ ਵਾਂ ਤੁਸੀਂ ਕੀ ਕਰਨਾ ਵਾ। ਤੁਸੀਂ ਦੇਖੋ, ਤੁਸੀਂ ਇੱਕ ਕਿਤਾਬ ਦਾ ਤੁਸੀਂ ਇੱਕ ਚੈਪਟਰ ਪੜ੍ਹ ਲਿਆ, ਆਹ ਚੈਪਟਰ ਇੱਕ ਵਾ ਨਾ, ਚੈਪਟਰ ਵਨ ਹੋ ਗਿਆ, ਇਹ ਚੈਪਟਰ ਇੱਕ ਹੋ ਗਿਆ। ਤੁਸੀਂ ਪੜ੍ਹਨ ਤੋਂ ਬਾਅਦ ਕੀ ਕਰਨਾ, ਜੋ ਵੀ ਤੁਸੀਂ ਉਹ ਲੈਸਨ ਦੇ ਵਿੱਚੋਂ ਪੜ੍ਹਿਆ ਵਾ, ਪੜ੍ਹਨ ਤੋਂ ਬਾਅਦ ਤੁਸੀਂ ਇੱਕ ਆਪਣਾ ਕਾਪੀ ਪੈਨ ਲੈਣਾ। ਕਾਪੀ ਪੈਨ ਲੈ ਕੇ ਤੁਸੀਂ ਜੋ ਵੀ ਮੇਨ ਮੇਨ ਪੁਆਇੰਟ ਨੇ, ਕਿਉਂਕਿ ਜੇ ਪੂਰੀ ਤੁਸੀਂ ਦੱਸੋਗੇ ਵੀਡੀਓ ਵੀ ਲੰਬੀ ਬਣੂਗੀ ਤੇ ਲੋਕਾਂ ਦਾ ਇੰਟਰਸਟ ਵੀ ਨਹੀਂ ਬਣਦਾ। ਤੁਸੀਂ ਇੰਟਰਸਟ ਇੰਟਰਸਟ ਚੀਜ਼ਾਂ ਨੇ ਜਿਹੜੀਆਂ ਉਹ ਤੁਸੀਂ ਨੋਟ ਕਰ ਲੈਣੀਆਂ। ਨੋਟ ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖੀ ਜਾਣੀ ਆਪਣੀ।
ਕਿਉਂਕਿ ਜਿਹੜੀ ਕਿਤਾਬ ਦੇ ਵਿੱਚ ਲਿਖੀ ਹੋਈ ਹੁੰਦੀ ਆ ਨਾ, ਉਹ ਭਾਸ਼ਾ ਥੋੜ੍ਹੀ ਜਿਹੀ ਹੋਰ ਹੁੰਦੀ ਆ। ਜਿਵੇਂ ਵੀ ਕਿਤਾਬੀ ਭਾਸ਼ਾ ਤੁਸੀਂ ਸਮਝਦੇ ਹੀ ਹੋ, ਜਿਵੇਂ ਕੀ ਕਹਿੰਦਾ ਇੱਕ ਵਾਰ ਮੈਂ ਉੱਥੇ ਗਿਆ ਸੀਗਾ, ਇੱਦਾਂ ਹੋ ਗਿਆ, ਫਲਾਣਾ ਹੋ ਗਿਆ, ਢਿਮਕਾਣਾ ਹੋ ਗਿਆ। ਬਟ ਜਿਵੇਂ ਤੁਹਾਡਾ ਬੋਲਣ ਦਾ ਲਹਿਜਾ ਵਾ, ਤੁਸੀਂ ਉਸ ਤਰੀਕੇ ਨਾਲ ਤੁਸੀਂ ਇੱਥੇ ਲਿਖਣਾ ਵਾ। ਉਹ ਤੁਸੀਂ ਉਸ ਤਰੀਕੇ ਨਾਲ ਲਿਖ ਕੇ ਉਹੀ ਤੁਸੀਂ ਵੋਇਸ ਦੇ ਦੇਣੀ ਆਪਣੇ ਮੋਬਾਈਲ ਫੋਨ ਦੇ ਵਿੱਚ। ਤੁਸੀਂ ਜਿਹੜੀ ਵੋਇਸ ਆ ਉਹ ਰਿਕਾਰਡ ਕਰ ਲੈਣੀ ਆ। ਰਿਕਾਰਡ ਕਰਨ ਤੋਂ ਬਾਅਦ ਤੁਸੀਂ ਵੀਡੀਓ ਨੂੰ ਐਡਿਟ ਕਰ ਲੈਣਾ। ਐਡਿਟ ਵੀਡੀਓ ਨੂੰ ਕਿਵੇਂ ਕਰਨਾ ਵਾ, ਉਹ 'ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, ਠੀਕ ਹੈ ਜੀ। ਤੁਸੀਂ ਇਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਇਹ ਕਰ ਲੈਣਾ। ਜਿਹੜੀ ਵੀ ਤੁਸੀਂ ਕਿਤਾਬ ਪੜ੍ਹੋਗੇ, ਤੁਸੀਂ ਉਹ ਕਿਤਾਬਾਂ ਤੁਸੀਂ ਆਪਣੀਆਂ ਦੱਸ ਦੇਣੀਆਂ। ਜੇ ਆਪਾਂ ਗੱਲ ਕਰੀਏ, ਤੁਸੀਂ ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਤੁਹਾਨੂੰ ਮੈਂ ਦੋ ਤਿੰਨ ਇਹੋ ਜਿਹੇ ਰਾਈਟਰ ਦੱਸਦਾ ਵੀ ਜਿਨ੍ਹਾਂ ਦੀ ਤੁਸੀਂ ਕਿਤਾਬ ਤੁਸੀਂ ਬਾਏ ਕਰ ਸਕਦੇ ਹੋ। ਪਹਿਲੇ ਨੰਬਰ 'ਤੇ ਹੈਗੇ ਨੇ ਨਪੋਲੀਅਨ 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 ਹਿੱਲ, ਠੀਕ ਹੈ ਜੀ। ਤੁਸੀਂ ਇਹਦੀ ਕਿਤਾਬ ਲਿਆ ਸਕਦੇ ਹੋ। ਇਹਦੀਆਂ ਮੋਟੀਵੇਸ਼ਨਲ ਕਿਤਾਬਾਂ ਬਹੁਤ ਹੀ ਜ਼ਿਆਦਾ ਵਧੀਆ ਨੇ। ਇਹਦੀਆਂ ਮੈਂ ਖੁਦ ਕਿਤਾਬਾਂ ਬਹੁਤ ਸਾਰੀਆਂ ਪੜ੍ਹੀਆਂ ਨੇ। ਹੁਣ ਨੰਬਰ ਦੋ ਗੱਲ ਕਰੀਏ ਆਪਾਂ ਸਵੇਟ ਮਾਰਟਨ, ਸਵੇਟ ਮਾਰਟਨ ਹੋ ਗਏ, ਮਾਰਟਨ ਹੋ ਗਏ ਨਾ, ਤੁਸੀਂ ਇਹਨਾਂ ਦੀ ਵੀ ਕਿਤਾਬ ਲਿਆ ਸਕਦੇ ਹੋ। ਅਗਰ ਤੁਸੀਂ ਆਹ ਦੋਨੇ ਰਾਈਟਰਾਂ ਨੂੰ ਤੁਸੀਂ ਕਵਰ ਕਰ ਲੈਂਦੇ ਹੋ, ਇਹਨਾਂ ਦੀਆਂ ਹੀ ਬਹੁਤ ਜ਼ਿਆਦਾ ਕਿਤਾਬਾਂ ਪਈਆਂ ਨੇ ਮਾਰਕੀਟ ਦੇ ਵਿੱਚ। ਤੁਸੀਂ ਲਿਆਓ, ਸੌ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਕਿਤਾਬ ਦਾ ਰੇਟ ਆ। ਤੁਸੀਂ ਇੱਕ ਕਿਤਾਬ ਲਿਆਓ, ਇੱਕ ਕਿਤਾਬ ਦਾ ਵੀ ਤੁਸੀਂ ਮੰਨ ਕੇ ਚੱਲੋ ਰਿਵਿਊ ਕਰਕੇ ਜਾਂਦੇ ਹੋ ਤਾਂ ਇੱਕ ਮੰਥ, ਪੂਰਾ ਇੱਕ ਮਹੀਨਾ ਲੱਗ ਜਾਏਗਾ, ਇੱਕ ਮਹੀਨਾ ਲੱਗ ਜਾਏਗਾ ਵੀਡੀਓ ਨੂੰ ਮਤਲਬ ਵੀ ਤੁਹਾਨੂੰ ਪਾਉਣ ਦੇ ਵਿੱਚ, ਇੱਕ ਕਿਤਾਬ ਕਰਨ ਨੂੰ ਕਰਦਾ। ਜਦੋਂ ਤੁਸੀਂ ਇੱਕ ਕਿਤਾਬ ਤੁਸੀਂ ਖਤਮ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਨੂੰ YouTube ਦੇ ਉੱਤੋਂ ਤੁਹਾਨੂੰ ਅਰਨਿੰਗ ਹੋਣੀ ਸ਼ੁਰੂ ਹੋ ਜਾਏਗੀ। ਦੇਖੋ ਤੁਸੀਂ ਅਰਨਿੰਗ ਕਿਹੜੇ ਕਿਹੜੇ ਤਰੀਕਿਆਂ ਨਾਲ ਤੁਸੀਂ ਕਰ ਸਕਦੇ ਹੋ। ਦੇਖੋ ਨੰਬਰ ਇੱਕ ਤਾਂ ਹੋ ਗਿਆ YouTube, YouTube ਹੋ ਗਿਆ ਨੰਬਰ ਇੱਕ। ਨੰਬਰ ਦੋ ਹੋ ਗਿਆ Facebook, Facebook ਹੋ ਗਿਆ, ਤੁਸੀਂ Facebook ਤੋਂ ਵੀ ਤੁਸੀਂ ਕਮਾਈ ਕਰ ਸਕਦੇ ਹੋ। ਨੰਬਰ ਤਿੰਨ ਹੋ ਗਿਆ Instagram, Instagram 'ਤੇ ਹੋ ਗਿਆ। ਇੱਥੇ ਤੁਸੀਂ ਰੀਲਾਂ ਬਣਾ ਕੇ ਪਾਉਣੀਆਂ ਨੇ, YouTube ਤੇ Facebook 'ਤੇ ਤੁਸੀਂ ਲੌਂਗ ਵੀਡੀਓ ਪਾਉਣੀ ਆ। ਇੱਥੋਂ ਤੇ ਤਿੰਨ ਪਲੇਟਫਾਰਮ ਹੋ ਗਏ ਜਿਨ੍ਹਾਂ ਤੋਂ ਤੁਸੀਂ ਕਮਾਈ ਕਰ ਸਕਦੇ ਹੋ। ਚੌਥੀ ਜਿਹੜੀ ਕਮਾਈ ਤੁਹਾਨੂੰ ਹੋਣੀ ਆ, ਸਭ ਤੋਂ ਵਧੀਆ ਕਮਾਈ ਹੋਣੀ ਆ, ਚੌਥੀ ਜਿਹੜੀ ਤੁਹਾਨੂੰ ਕਮਾਈ ਹੋਣੀ ਆ ਸਪੋਂਸਰਸ਼ਿਪਾਂ ਦੀ। ਤੁਹਾਨੂੰ ਸਪੋਂਸਰਸ਼ਿਪ ਆਉਣਗੀਆਂ। ਮੰਨ ਲਓ ਤੁਹਾਡੇ ਦਸ ਹਜ਼ਾਰ ਸਬਸਕ੍ਰਾਈਬਰ ਹੋ ਗਏ, ਦਸ ਹਜ਼ਾਰ ਸਬਸਕ੍ਰਾਈਬਰ ਤੋਂ ਬਾਅਦ ਜਾਂ ਪੰਜ ਹਜ਼ਾਰ ਸਬਸਕ੍ਰਾਈਬਰ ਤੋਂ ਬਾਅਦ ਤੁਹਾਨੂੰ ਸਪੋਂਸਰਸ਼ਿਪਾਂ ਮਿਲਣੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀ ਸਪੋਂਸਰਸ਼ਿਪਾਂ ਮਿਲਦੇ ਨੇ ਉਹਦੇ ਬਹੁਤ ਵਧੀਆ ਪੈਸੇ ਹੁੰਦੇ ਨੇ। ਉਹਦੇ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ, ਇੱਕ ਲੱਖ ਰੁਪਏ, ਦੋ ਲੱਖ ਰੁਪਏ ਹੁੰਦੇ ਨੇ ਸਪੋਂਸਰਸ਼ਿਪ ਦੇ। ਤੁਹਾਨੂੰ ਸਪੋਂਸਰਸ਼ਿਪ ਬਹੁਤ ਸਾਰੀਆਂ ਮਿਲਣਗੀਆਂ। ਨੰਬਰ ਚਾਰ। ਨੰਬਰ ਪੰਜ ਕੀ ਕਰਨਾ, ਤੁਸੀਂ ਜਿਹੜੀ ਵੀ ਕਿਤਾਬ ਪੜ੍ਹਨੀ ਆ ਨਾ, ਤੁਸੀਂ ਜਿਹੜੀ ਵੀ ਕਿਤਾਬ ਪੜ੍ਹਨੀ ਆ, ਤੁਸੀਂ ਕੀ ਕਰਨਾ, ਉਹ ਕਿਤਾਬ ਦਾ ਤੁਸੀਂ ਲਿੰਕ Amazon affiliate account ਬਣਾ ਲੈਣਾ। ਤੁਸੀਂ Amazon affiliate account ਕਿਵੇਂ ਬਣਾਈਦਾ, ਉੱਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਤੁਸੀਂ Amazon ਦੇ ਉੱਤੇ ਤੁਸੀਂ ਆਪਣਾ ਐਫੀਲੀਏਟ ਅਕਾਊਂਟ ਬਣਾ ਕੇ ਜਿਹੜੀ ਕਿਤਾਬ ਦਾ ਤੁਸੀਂ ਰਿਵਿਊ ਦੋਗੇ, ਤੁਸੀਂ ਆਪਣੀ ਹਰ ਇੱਕ ਕਿਤਾਬ ਦੇ ਵਿੱਚ ਦੱਸਣਾ ਵਾ। ਅਗਰ ਤੁਸੀਂ ਇਹ ਪੂਰੀ ਕਿਤਾਬ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਕਿਤਾਬ ਤੁਸੀਂ Amazon ਦੇ ਉੱਤੋਂ ਤੁਸੀਂ ਬਾਏ ਕਰ ਸਕਦੇ ਹੋ। ਇਹਦਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਇੱਦਾਂ ਤੁਸੀਂ ਬੋਲਣਾ ਵਾ ਤੇ ਤੁਸੀਂ ਉਸੇ ਕਿਤਾਬ ਜੋ ਤੁਸੀਂ ਪੜ੍ਹਦੇ ਪਏ ਹੋ ਉਹਦਾ ਤੁਸੀਂ ਲਿੰਕ ਥੱਲੇ ਦੇ ਸਕਦੇ ਹੋ Amazon affiliate ਦੇ ਵਿੱਚ। ਮੰਨ ਲਓ ਦੋ ਸੌ ਰੁਪਏ ਦੀ ਕਿਤਾਬ ਆ, ਦੋ ਸੌ ਰੁਪਏ ਦੀ ਕਿਤਾਬ ਦੇ ਵਿੱਚੋਂ ਤੁਹਾਨੂੰ ਦਸ ਤੋਂ ਲੈ ਕੇ ਵੀਹ ਪਰਸੈਂਟ ਤੁਹਾਨੂੰ ਕਮਿਸ਼ਨ ਮਿਲ ਜਾਏਗਾ ਅਗਰ ਕੋਈ ਬੰਦਾ ਉਹ ਕਿਤਾਬ ਬਾਏ ਕਰਦਾ ਵਾ। ਇਹ ਦੇਖੋ Amazon ਤੋਂ ਵੀ ਤੁਸੀਂ ਕਮਾਈ ਕਰਦੇ ਪਏ ਹੋ, ਸਪੋਂਸਰਸ਼ਿਪ ਤੋਂ ਵੀ ਕਮਾਈ ਕਰਦੇ ਪਏ ਹੋ, Instagram ਤੋਂ ਵੀ, Facebook ਤੋਂ ਵੀ, YouTube ਤੋਂ ਵੀ ਕਮਾਈ ਕਰਦੇ ਪਏ ਹੋ। ਟੋਟਲ ਤੁਹਾਡੇ ਕੋਲ ਇਹ ਪੰਜ ਪਲੇਟਫਾਰਮ ਹੋ ਗਏ। ਪੰਜ ਪਲੇਟਫਾਰਮ ਦੀ ਜੇ ਆਪਾਂ ਮੰਨ ਕੇ ਚੱਲੀਏ, ਆਪਾਂ ਜਮੀ ਘੱਟ ਤੋਂ ਘੱਟ ਘੱਟ ਤੋਂ ਘੱਟ ਪੈਸੇ ਲਾਉਂਦੇ ਹਾਂ ਵੀ ਤੁਸੀਂ ਕਿੰਨੇ ਮੰਨ ਲਓ, ਦਸ ਹਜ਼ਾਰ YouTube, ਦਸ ਹਜ਼ਾਰ Facebook, ਹਨਾ, Instagram ਦਾ ਵੀ ਦਸ ਲਾ ਲਓ, ਚਲੋ ਸਪੋਂਸਰਸ਼ਿਪ ਦਾ ਵੀ ਮਹੀਨੇ ਦੀ ਆਪਾਂ ਇੱਕ ਲਾ ਲਈ ਦਸ ਹਜ਼ਾਰ ਰੁਪਏ ਦੀ, ਇਹ ਠੀਕ ਆ। ਕਿਤਾਬਾਂ ਦਾ ਚਲੋ ਪੰਜ ਹਜ਼ਾਰ ਰੁਪਇਆ ਲਾ ਲਓ, ਟੋਟਲ ਤੁਹਾਡਾ ਪੰਤਾਲੀ ਹਜ਼ਾਰ ਰੁਪਇਆ, ਪੰਤਾਲੀ ਹਜ਼ਾਰ ਰੁਪਇਆ ਤੁਹਾਡਾ ਹੋ ਗਿਆ। ਪੰਤਾਲੀ ਹਜ਼ਾਰ ਰੁਪਇਆ ਆਪਾਂ ਘੱਟ ਤੋਂ ਘੱਟ ਲਾਇਆ, ਪੰਤਾਲੀ ਹਜ਼ਾਰ ਰੁਪਇਆ ਤੁਹਾਡਾ ਮਹੀਨੇ ਦਾ ਕਿਤੇ ਨਹੀਂ ਗਿਆ ਹੈਗਾ। ਇਹ ਤਾਂ ਜਮੀ ਘੱਟ ਲਾਇਆ ਵਾ। ਜੇ ਆਪਾਂ ਵੱਧ ਤੋਂ ਵੱਧ ਲਾਈਏ ਇਹਨੂੰ, ਜੇ ਆਪਾਂ ਇਹਨੂੰ ਵੱਧ ਤੋਂ ਵੱਧ ਲਾਈਏ ਤਾਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਤੁਸੀਂ ਮਹੀਨੇ ਦੇ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਤੁਸੀਂ, ਕਿਉਂਕਿ ਸਪੋਂਸਰਸ਼ਿਪ ਦਾ ਮੈਂ ਬਹੁਤ ਘੱਟ ਕਿਹਾ ਵਾ। ਕੋ ਸਪੋਂਸਰਸ਼ਿਪ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ, ਲੱਖ ਲੱਖ ਰੁਪਏ ਦੀ ਸਪੋਂਸਰਸ਼ਿਪ ਹੁੰਦੀ ਆ। ਤੇ ਉਸ ਤੋਂ ਬਾਅਦ YouTube ਤੋਂ ਵੀ ਬਹੁਤ ਪੈਸਾ ਆਉਂਦਾ, Facebook ਤੋਂ ਵੀ ਬਹੁਤ ਪੈਸਾ ਆਉਂਦਾ। ਲੈ ਤੋਂ ਤੁਸੀਂ ਆ ਕੀ ਕਹਿੰਦੇ ਨੂੰ ਇਹ ਲਿੰਕ ਐਫੀਲੀਏਟ 'ਤੇ ਤੁਸੀਂ ਕਰੋਗੇ, ਤੁਹਾਨੂੰ ਇਹ ਤੋਂ ਵੀ ਵਧੀਆ ਪੈਸਾ ਆਊਗਾ। ਸਪੋਂਸਰਸ਼ਿਪਾਂ ਦਾ ਸਾਰਿਆਂ ਦਾ ਬਹੁਤ ਹੀ ਵਧੀਆ ਤੁਸੀਂ ਕਰ ਸਕਦੇ ਹੋ। ਜਿਹੜੇ ਕਹਿੰਦੇ ਨੇ ਮੇਰੇ ਭੈਣ ਭਰਾ ਕਿ ਵੀਰ ਜੀ ਸਾਡੇ ਵਿੱਚ ਕੋਈ ਵੀ ਟੈਲੈਂਟ ਨਹੀਂ ਹੈਗਾ, ਮੈਂ ਕਹਿੰਦਾ ਇਹਦੇ ਵਿੱਚ ਤਾਂ ਟੈਲੈਂਟ ਦੀ ਲੋੜ ਵੀ ਨਹੀਂ ਹੈਗੀ। ਦੇਖੋ, ਨਾ ਤੁਸੀਂ ਲਿਖਣਾ ਹੈਗਾ, ਨਾ ਤੁਹਾਨੂੰ ਮਤਲਬ ਯਾਦ ਕਰਨਾ ਹੈਗਾ ਵੀ ਯਾਰ ਮੈਂ ਇਹ ਕੰਟੈਂਟ ਪਾਉਣਾ ਜਾਂ ਉਹ ਕੰਟੈਂਟ ਪਾਉਣਾ, ਤੁਹਾਨੂੰ ਤਾਂ ਲੋੜ ਹੀ ਨਹੀਂ ਹੈਗੀ। ਤੁਸੀਂ ਬਸ ਸਿਰਫ ਇੱਕ ਕਿਤਾਬ ਲਿਆਓ, ਹਰ ਇੱਕ ਕਿਤਾਬ ਦਾ ਤੁਸੀਂ ਚੈਪਟਰ ਪੜ੍ਹੋ, ਉਹ ਚੈਪਟਰ ਪੜ੍ਹੋ ਜੋ ਤੁਹਾਨੂੰ ਵਧੀਆ ਲੱਗਦਾ ਵਾ ਉਹਦੇ ਵਾਸਤੇ ਤੁਸੀਂ ਬੋਲ ਦਿਓ, ਠੀਕ ਹੈ। ਜਿਵੇਂ ਉਹਦੇ 'ਚ ਲਿਖਿਆ ਵਾ ਕਿਤਾਬ ਦੇ ਵਿੱਚ ਚਿੰਤਾ ਨੂੰ ਛੱਡੋ, ਚਿੰਤਾ ਦੇ ਵਿੱਚ ਕੀ ਲਿਖਿਆ ਵਾ, ਜਿਵੇਂ ਉਹਦੇ ਵਿੱਚ ਮੈਂ ਪੜ੍ਹਿਆ ਸੀ, ਉਹਦੇ ਵਿੱਚ ਲਿਖਿਆ ਵਾ, ਕਹਿੰਦਾ ਵੀ ਜ਼ਿੰਦਗੀ ਦੇ ਵਿੱਚ ਜੋ ਵੀ ਹੋਣਾ ਵਾ ਉਹ ਤੁਹਾਡੇ ਨਾਲ ਹੋ ਕੇ ਰਹੇਗਾ, ਤੁਸੀਂ ਚਾਹੇ ਚਿੰਤਾ ਕਰੋ ਚਾਹੇ ਨਾ ਕਰੋ। ਅਗਰ ਦੇਖੋ ਜੋ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਹੋਣਾ ਉਹ ਤਾਂ ਹੋ ਜਾਣਾ ਵਾ, ਫਿਰ ਤੁਹਾਨੂੰ ਚਿੰਤਾ ਕਰਨ ਦਾ ਕੀ ਫਾਇਦਾ ਵਾ, ਠੀਕ ਹੈ ਨਾ। ਤੁਹਾਨੂੰ ਚਿੰਤਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਜੋ ਹੋ ਗਿਆ ਸੋ ਹੋ ਗਿਆ, ਤੁਸੀਂ ਯਾਦ ਨਾ ਕਰੋ। ਯਾਦ ਕਰ ਕਰਕੇ ਕਿਉਂ ਤੁਸੀਂ ਟੈਨਸ਼ਨ ਲੈਂਦੇ ਹੋ, ਚਿੰਤਾ ਕਿਉਂ ਕਰਦੇ ਹੋ? ਕਹਿੰਦੇ ਚਿੰਤਾ ਚਿਤਾ ਦੇ ਸਮਾਨ ਹੁੰਦੀ ਆ। ਬਸ ਤੁਸੀਂ ਇਸ ਤਰ੍ਹਾਂ ਪੜ੍ਹ ਕੇ ਤੁਸੀਂ ਇਸੀ ਤਰ੍ਹਾਂ ਆਪਣਾ ਰਿਵਿਊ ਦੇ ਦੇਣਾ ਤੇ ਲੋਕਾਂ ਨੂੰ ਤੁਹਾਨੂੰ ਸੁਣਨਾ ਸ਼ੁਰੂ ਕਰ ਦੇਣਾ। ਇੱਕ ਵਾਰ ਤੁਹਾਡੀ ਇੱਕ ਵੀਡੀਓ ਤੁਹਾਡੀ ਚੱਲ ਗਈ ਤਾਂ ਮੈਂ ਕਹਿੰਦਾ ਤੁਸੀਂ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਅਗਰ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੈਗਾ ਵਾ, ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ। ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਫੋਲੋ ਕਰ ਲਓ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਇਸ ਵੀਡੀਓ ਦੇ ਕਮੈਂਟ ਦੇ ਥੱਲੇ ਤੁਸੀਂ ਲਿਖ ਦਿਓ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆ ਰਹੀ ਆ, ਜਾਂ ਤੁਹਾਨੂੰ ਕਿਤਾਬਾਂ ਨਹੀਂ ਮਿਲਦੀਆਂ ਪਈਆਂ, ਜਾਂ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਅਸੀਂ ਕਿਹੜੀ ਕਿਹੜੀ ਕਿਤਾਬ ਅਸੀਂ ਪੜ੍ਹੀਏ, ਮੈਂ ਤੁਹਾਨੂੰ ਕਿਤਾਬਾਂ ਦੇ ਨਾਂ ਵੀ ਦੱਸ ਦਾਂਗਾ ਪੂਰੀ ਡਿਟੇਲ ਦੇ ਵਿੱਚ। ਸੋ ਤੁਸੀਂ ਮੈਨੂੰ ਕਾਲ ਕਰ ਲਓ, WhatsApp ਤੇ ਮੈਸੇਜ ਕਰ ਦਿਓ, ਜਾਂ ਤੁਸੀਂ ਮੈਨੂੰ Instagram ਤੇ ਤੁਸੀਂ ਫੋਲੋ ਕਰ ਲਓ ਜੀ। ਸੋ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਪ੍ਰੋਪਰਲੀ ਸਮਝ ਆ ਗਈ ਹੋਵੇਗੀ। ਅਗਰ ਤੁਹਾਡਾ ਫਿਰ ਵੀ ਕੋਈ ਵੀ ਸਵਾਲ ਰਹਿ ਜਾਂਦਾ ਵਾ, ਤੁਹਾਨੂੰ ਨਹੀਂ ਸਮਝ ਆਉਂਦਾ ਹੈਗਾ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਤੁਸੀਂ ਮੈਨੂੰ ਆਪਣੀ ਪ੍ਰੋਬਲਮ ਤੁਸੀਂ ਦੱਸ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ ਜੀ।